ਨਮਸਕਾਰ ਦੋਸਤੋ, Ik Kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਦੋਸਤੋ, ਅਕਸਰ ਅਸੀਂ ਕਹਿੰਦੇ ਹਾਂ ਕਿ ਸਾਡੇ ਮਾਪੇ ਸਾਨੂੰ ਸਮਝਦੇ ਨਹੀਂ, ਉਹ ਪੁਰਾਣੇ ਖਿਆਲਾਂ ਦੇ ਨੇ। ਪਰ ਕਦੇ ਸੋਚਿਆ ਏ ਕਿ ਜਿਸ ਛੱਤ ਹੇਠਾਂ ਅਸੀਂ ਆਰਾਮ ਨਾਲ ਸੌਂਦੇ ਹਾਂ, ਉਹ ਛੱਤ ਨੂੰ ਸੰਭਾਲਣ ਲਈ ਕਿਸੇ ਨੇ ਆਪਣੇ ਖੁਦ ਦੇ ਸੁਪਨੇ ਗਿਰਵੀ ਰੱਖੇ ਹੁੰਦੇ ਨੇ। ਅੱਜ ਦੀ ਕਹਾਣੀ ਸੁਣ ਕੇ ਸ਼ਾਇਦ ਤੁਹਾਡਾ ਨਜ਼ਰੀਆ ਬਦਲ ਜਾਵੇ। ਰਮਨ ਅੱਜ 5 ਸਾਲਾਂ ਬਾਅਦ ਕੈਨੇਡਾ ਤੋਂ ਪਿੰਡ ਵਾਪਸ ਆਇਆ ਸੀ, ਪਰ ਅਫਸੋਸ ਉਹ ਆਪਣੇ ਬਾਪੂ ਜੀ ਨੂੰ ਜਿਉਂਦਾ ਨਹੀਂ ਮਿਲ ਸਕਿਆ। ਬਾਪੂ ਜੀ ਦਾ ਕੱਲ੍ਹ ਹੀ ਦੇਹਾਂਤ ਹੋਇਆ ਸੀ। ਰਮਨ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਦਿਲ ਵਿੱਚ ਇੱਕ ਸ਼ਿਕਾਇਤ ਵੀ ਸੀ। ਉਸ ਨੂੰ ਲੱਗਦਾ ਸੀ ਕਿ ਬਾਪੂ ਜੀ ਹਮੇਸ਼ਾ ਪੈਸੇ ਪੈਸੇ ਕਰਦੇ ਰਹਿੰਦੇ ਸਨ। ਜਦੋਂ ਵੀ ਰਮਨ ਫੋਨ ਕਰਦਾ, ਬਾਪੂ ਜੀ ਬਸ ਇਹੀ ਪੁੱਛਦੇ, ਪੁੱਤ ਸੇਵਿੰਗ ਕਿੰਨੀ ਹੋ ਗਈ, ਪੈਸੇ ਬਰਬਾਦ ਨਾ ਕਰੀਂ। ਰਮਨ ਨੂੰ ਲੱਗਦਾ ਸੀ ਕਿ ਬਾਪੂ ਜੀ ਬਹੁਤ ਕੰਜੂਸ ਸਨ। ਅੰਤਿਮ ਸੰਸਕਾਰ ਤੋਂ ਬਾਅਦ ਰਮਨ ਬਾਪੂ ਜੀ ਦੇ ਕਮਰੇ ਵਿੱਚ ਗਿਆ। ਉੱਥੇ ਉਹੀ ਪੁਰਾਣਾ ਮੰਜਾ, ਉਹੀ ਪੁਰਾਣੀ ਟੁੱਟੀ ਹੋਈ ਐਨਕ ਪਈ ਸੀ। ਰਮਨ ਨੇ ਅਲਮਾਰੀ ਖੋਲ੍ਹੀ ਤਾਂ ਇੱਕ ਪੁਰਾਣੀ ਡਾਇਰੀ ਮਿਲੀ। ਰਮਨ ਨੇ ਸੋਚਿਆ ਕਿ ਸ਼ਾਇਦ ਇਸ ਵਿੱਚ ਬਾਪੂ ਜੀ ਨੇ ਕਿਸੇ ਦੇ ਲੈਣ ਦੇਣ ਦਾ ਹਿਸਾਬ ਲਿਖਿਆ ਹੋਵੇਗਾ, ਪਰ ਜਦੋਂ ਉਸਨੇ ਪਹਿਲਾ ਪੰਨਾ ਪੜ੍ਹਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਡਾਇਰੀ ਵਿੱਚ ਹਿਸਾਬ ਤਾਂ ਲਿਖਿਆ ਸੀ, ਪਰ ਪੈਸਿਆਂ ਦਾ ਨਹੀਂ, ਜ਼ਿੰਦਗੀ ਦਾ। ਇੱਕ ਤਰੀਕ ਤਾਂ ਲਿਖਿਆ ਸੀ, ਅੱਜ ਮੇਰੀ ਛਾਤੀ ਵਿੱਚ ਬਹੁਤ ਦਰਦ ਸੀ, ਡਾਕਟਰ ਨੇ ਮਹਿੰਗੀ ਦਵਾਈ ਦੱਸੀ, ਪਰ ਅੱਜ ਰਮਨ ਦਾ ਫੋਨ ਆਇਆ ਸੀ, ਉਸ ਨੂੰ ਕਾਲਜ ਦੀ ਫੀਸ ਲਈ ਪੈਸੇ ਚਾਹੀਦੇ ਨੇ। ਮੈਂ ਦਵਾਈ ਨਹੀਂ ਲਈ, ਪੈਸੇ ਰਮਨ ਨੂੰ ਭੇਜ ਦਿੱਤੇ। ਮੇਰਾ ਪੁੱਤ ਪੜ੍ਹ ਜਾਵੇ, ਮੇਰਾ ਕੀ ਹੈ। ਅਗਲਾ ਪੰਨਾ ਪਲਟਿਆ ਤਾਂ ਲਿਖਿਆ ਸੀ, ਅੱਜ ਮੇਰਾ ਕੁੜਤਾ ਪੂਰਾ ਫਟ ਗਿਆ, ਲੋਕ ਮਜ਼ਾਕ ਉਡਾਉਂਦੇ ਨੇ, ਪਰ ਮੈਂ ਨਵਾਂ ਨਹੀਂ ਲਿਆ, ਕਿਉਂਕਿ ਰਮਨ ਨੇ ਕਿਹਾ ਸੀ ਕਿ ਉਸ ਨੂੰ ਕੈਨੇਡਾ ਜਾਣ ਲਈ ਨਵਾਂ ਪੈਂਟ ਕੋਟ ਚਾਹੀਦਾ ਏ, ਉਹ ਸੋਹਣਾ ਲੱਗਣਾ ਚਾਹੀਦਾ ਏ। ਰਮਨ ਡਾਇਰੀ ਪੜ੍ਹਦਾ ਗਿਆ ਤੇ ਉਸ ਦਾ ਹਰ ਇੱਕ ਹੰਝੂ ਉਸ ਦੀ ਗਲਤੀ ਦਾ ਅਹਿਸਾਸ ਕਰਵਾ ਰਿਹਾ ਸੀ। ਆਖਰੀ ਪੰਨੇ ਤੇ ਲਿਖਿਆ ਸੀ, ਮੈਨੂੰ ਪਤਾ ਏ ਮੇਰੇ ਕੋਲ ਜ਼ਿਆਦਾ ਸਮੇਂ ਨਹੀਂ ਹੈ, ਰਮਨ ਨੂੰ ਨਾ ਦੱਸਿਓ, ਨਹੀਂ ਤਾਂ ਉਹ ਆਪਣਾ ਕੰਮ ਛੱਡ ਕੇ ਵਾਪਸ ਆ ਜਾਵੇਗਾ। ਉਸ ਦਾ ਸੈਟਲ ਹੋਣਾ ਮੇਰੀ ਜ਼ਿੰਦਗੀ ਤੋਂ ਜ਼ਿਆਦਾ ਜ਼ਰੂਰੀ ਹੈ। ਉਸ ਦਿਨ ਰਮਨ ਉਸ ਖਾਲੀ ਕਮਰੇ ਵਿੱਚ ਦਹਾੜਾ ਮਾਰ ਕੇ ਰੋਇਆ। ਉਹ ਜਿਸ ਬਾਪ ਨੂੰ ਕੰਜੂਸ ਸਮਝਦਾ ਰਿਹਾ, ਅਸਲ ਵਿੱਚ ਉਹ ਬਾਪ ਆਪਣੀ ਜ਼ਿੰਦਗੀ ਦੀ ਇੱਕ ਇੱਕ ਸਾਹ ਵੇਚ ਕੇ ਰਮਨ ਦਾ ਭਵਿੱਖ ਖਰੀਦ ਰਿਹਾ ਸੀ। ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਉਹ ਬਾਪੂ ਨੂੰ ਨਵਾਂ ਕੁੜਤਾ ਤਾਂ ਲੈ ਕੇ ਦੇ ਸਕਦਾ ਸੀ, ਪਰ ਵਾਪਸ ਨਹੀਂ ਲਿਆ ਸਕਦਾ ਸੀ।
ਦੋਸਤੋ, ਮਾਂ-ਬਾਪ ਦੀਆਂ ਝੁਰੜੀਆਂ ਵਿੱਚ ਲਿਖੀ ਮਿਹਨਤ ਨੂੰ ਪੜ੍ਹਨਾ ਸਿੱਖੋ। ਉਹਨਾਂ ਦੀ ਕੰਜੂਸੀ ਵਿੱਚ ਤੁਹਾਡੇ ਲਈ ਜੋੜਿਆ ਹੋਇਆ ਭਵਿੱਖ ਹੁੰਦਾ ਏ। ਜੇ ਘਰ ਵਿੱਚ ਬਜ਼ੁਰਗ ਬੈਠੇ ਨੇ ਤਾਂ ਅੱਜ ਹੀ ਜਾ ਕੇ ਉਹਨਾਂ ਦੇ ਗਲ ਲੱਗ ਜਾਓ, ਕਿਉਂਕਿ ਇੱਕ ਵਾਰ ਇਹ ਛਾਂ ਸਿਰ ਤੋਂ ਉੱਠ ਗਈ ਤਾਂ ਦੁਨੀਆ ਦੀ ਕੋਈ ਵੀ ਧੁੱਪ ਤੁਹਾਨੂੰ ਨਿੱਘ ਨਹੀਂ ਦੇ ਸਕਦੀ।